ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਪੰਜਾਬ ਦੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ, ਔਰ ਅੱਜ ਬੜੇ ਇੰਪੋਰਟੈਂਟ ਟੌਪਿਕਸ ਨੇ, ਉਹਨਾਂ ਦੇ ਉੱਪਰ ਅੱਜ ਇੱਕ ਵਾਰੀ ਫੇਰ ਭਾਟੀਆ ਸਾਹਿਬ ਨਾਲ ਗੱਲਬਾਤ ਕਰਾਂਗੇ। ਭਾਟੀਆ ਸਰ, welcome ਜੀ।
ਸਤਿ ਸ਼੍ਰੀ ਅਕਾਲ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ। ਭਾਟੀਆ ਸਾਹਿਬ, ਮੈਂ ਅੱਜ ਚਾਹੁੰਦਾ ਕਿ RNIP ਇਸ ਟਰਮ ਦੇ ਉੱਪਰ, RNIP ਦੇ ਉੱਪਰ ਤੁਸੀਂ ਜ਼ਰੂਰ ਸਭ ਤੋਂ ਪਹਿਲਾਂ ਇੱਕ ਕਲੈਰਿਟੀ ਦਿਓ। Canada ਦੇ ਵਿੱਚ PR ਨੂੰ ਲੈ ਕੇ ਜਿਹੜੇ ਇਸ ਤਰੀਕੇ ਦੇ ਪ੍ਰੋਗਰਾਮਸ ਨੇ, ਉਹਨਾਂ ਦੀ ਕੀ ਇੰਪੋਰਟੈਂਸ ਹੈ?
ਦੇਖੋ ਸਰ, RNIP ਹੈਗਾ ਰੂਰਲ ਨਾਰਦਰਨ ਇਮੀਗ੍ਰੇਸ਼ਨ ਪ੍ਰੋਗਰਾਮ। ਪਹਿਲਾਂ ਇਹਨੂੰ ਕਿਹਾ ਜਾ ਰਿਹਾ ਸੀ ਪਾਇਲਟ ਪ੍ਰੋਗਰਾਮ, ਜਿਵੇਂ ਕਿ ਅਟਲਾਂਟਿਕ ਵਿੱਚ ਵੀ ਕਾਫੀ ਪਾਇਲਟ ਪ੍ਰੋਗਰਾਮਸ ਲੈ ਕੇ ਆਏ ਗਏ, ਹੋਰ ਪ੍ਰੋਵਿੰਸਿਸ 'ਚ ਵੀ SINP ਵੀ ਪਾਇਲਟ ਪ੍ਰੋਗਰਾਮ ਲੈ ਕੇ ਆਏ ਗਏ, ਅਲਬਰਟਾ ਓਪਰਚੁਨਿਟੀ Stream ਵੀ ਪਾਇਲਟ ਪ੍ਰੋਗਰਾਮ ਦੇ ਥਰੂ ਤੇ ਲੈ ਕੇ ਆਏ ਗਏ। ਬਟ ਕੀ ਕਹਿੰਦੇ ਆ, RNIP we as a pilot project ਲੈ ਕੇ ਆਏ ਗਏ ਕਿ ਥੋੜੇ ਸਮੇਂ ਲਈ ਚਲਾਵਾਂਗੇ, ਉਸ ਤੋਂ ਬਾਅਦ ਇਹਨੂੰ ਫੇਜ਼ ਆਊਟ ਕਰ ਦਾਂਗੇ, ਦੇਖਾਂਗੇ ਪ੍ਰੋਗਰਾਮ ਸਕਸੈਸਫੁਲ ਹੁੰਦਾ ਕਿ ਨਹੀਂ ਹੁੰਦਾ। ਬਟ RNIP ਇੱਕ ਬਹੁਤ ਹੀ ਸਕਸੈਸਫੁਲ ਪ੍ਰੋਗਰਾਮ ਹੋਇਆ, ਕਿਉਂਕਿ ਉਹਨਾਂ ਸ਼ਹਿਰਾਂ 'ਚ ਆਬਾਦੀ ਥੋੜੀ ਜਿਹੀ ਵਧਣੀ ਸ਼ੁਰੂ ਹੋ ਗਈ। ਸੋ ਜਿੰਨਾ ਸ਼ਹਿਰਾਂ 'ਚ, ਕੀ ਕਹਿੰਦੇ ਆ, ਇਹਦੇ 'ਚ 11 ਸ਼ਹਿਰ ਇਹਨਾਂ ਨੇ ਸ਼ਾਰਟਲਿਸਟ ਕੀਤੇ ਕੈਨੇਡੀਅਨ ਸਰਕਾਰ ਨੇ। ਉਹਦੇ ਵਿੱਚੋਂ ਪੰਜ ਸ਼ਹਿਰ ਤਾਂ ਆਪਣੇ ਓਨਟਾਰੀਓ ਦੇ ਹੀ ਆ, ਜਿਨ੍ਹਾਂ 'ਚ ਚਾਹੁੰਦੇ ਸੀ ਕਿ ਪੋਪੂਲੇਸ਼ਨ ਵਧੇ ਔਰ ਉੱਥੇ ਆ ਕੇ ਬੱਚੇ, ਹੋਰ ਇਮੀਗ੍ਰੈਂਟਸ ਆ ਕੇ ਸੈਟਲ ਹੋਣ, ਔਰ ਉਹਦਾ ਕਾਫੀ ਪੋਜ਼ਿਟਿਵ ਰਿਜ਼ਲਟ ਮਿਲਿਆ। ਸੋ ਹੁਣ RNIP programme ਨੂੰ Permanent ਕਰ ਦਿੱਤਾ ਗਿਆ। ਪਹਿਲਾਂ ਪਾਇਲਟ ਚਲਾਇਆ, ਹੁਣ ਇਹਨਾਂ ਨੇ Permanent ਕਰ ਦਿੱਤਾ ਗਿਆ ਕਿ ਉਹ ਪ੍ਰੋਗਰਾਮ ਹੁਣ ਪਾਇਲਟ 'ਚ ਨਹੀਂ ਹੈਗਾ, ਹੁਣ that program is permanent program.
Permanent.
ਸੋ ਉਸ ਕਮਿਊਨਿਟੀ ਤੋਂ ਆਪਾਂ ਨੂੰ ਇੱਕ ਚਾਹੀਦੀ ਹੈ ਰੈਕਮੈਂਡੇਸ਼ਨ Letter, ਐਂਡੋਰਸਮੈਂਟ ਵੀ ਕਹਿੰਦੇ ਆ ਉਹਨੂੰ, ਔਰ ਉਹਨੂੰ ਆਪਾਂ ਕਹਿੰਦੇ ਆ ਕਿ ਰੈਕਮੈਂਡੇਸ਼ਨ Letter ਚਾਹੀਦੀ ਹੈ। ਔਰ ਜੇ ਸਾਨੂੰ ਉਸ ਕਮਿਊਨਿਟੀ ਤੋਂ ਰੈਕਮੈਂਡੇਸ਼ਨ Letter ਮਿਲ ਜਾਂਦੀ ਹੈ, ਤਾਂ ਆਪਣੀ PR 3 ਤੋਂ 4 ਮਹੀਨੇ 'ਚ Canada 'ਚ ਹੋ ਜਾਂਦੀ ਹੈ। ਸੋ 2 ਸਾਲ ਦੀ Study ਔਰ ਕੀ ਕਹਿੰਦੇ ਆ, 6 ਮਹੀਨੇ ਦੀ, ਕੀ ਕਹਿੰਦੇ, Job ਤੋਂ ਬਾਅਦ ਰੈਕਮੈਂਡੇਸ਼ਨ Letter ਦੇ ਨਾਲ ਅਸੀਂ, ਕੀ ਕਹਿੰਦੇ ਆ, ਅਪਲਾਈ ਕਰ ਸਕਦੇ ਹਾਂ RNIP ਚ PR। ਸੋ ਸਟੂਡੈਂਟ ਭੱਜ ਰਿਹਾ ਓਨਟਾਰੀਓ ਛੱਡ ਕੇ, ਅਲਬਰਟਾ ਦੀ LMIA ਲੈ ਲਾਂ ਮੈਂ, ਅਟਲਾਂਟਿਕ ਚ LMIA ਲੈ ਲਾਂ ਜਾਂ ਮੈਂ ਅਟਲਾਂਟਿਕ ਚ ਪੜ੍ਹਾਈ ਕਰ ਲਾਂ। ਪਰ ਸਟੂਡੈਂਟ ਨੂੰ ਇਹ ਨਹੀਂ ਪਤਾ ਕਿ ਓਨਟਾਰੀਓ ਦੇ ਅੰਦਰ ਹੀ ਈਜ਼ੀ PR ਹੋ ਰਹੀ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇਖਦਿਆਂ ਹੋਇਆਂ ਮੈਨੂੰ ਲੱਗਦਾ ਹੈ ਕਿ ਸਟੂਡੈਂਟ ਨੂੰ ਕਿਤੇ ਨਾ ਕਿਤੇ ਥੋੜੀ ਜਿਹੀ ਜਾਣਕਾਰੀ ਘੱਟ ਹੈ ਔਰ ਸਹੀ ਕੰਸਲਟੈਂਟ ਰਾਹ ਨਹੀਂ ਪਾ ਰਹੇ। ਸੋ ਜੇ ਆਪਾਂ ਚਲੋ RNIP ਦੀ ਸਿਟੀਜ਼ ਦੀ ਗੱਲ ਕਰ ਲੈਂਦੇ ਆ ਤਾਂ ਸਡਬਰੀ ਓਨਟਾਰੀਓ। ਸੋ ਸਡਬਰੀ ਓਨਟਾਰੀਓ, ਹੁਣ ਤੁਸੀਂ ਇਹ ਸਾਰੇ ਸ਼ਹਿਰਾਂ ਦੀ ਜੇ ਅਸੀਂ ਗੱਲ ਕਰੀਏ, ਸਾਰੇ ਸ਼ਹਿਰਾਂ ਦੀ ਸਰ ਇੱਕ ਵੈਬਸਾਈਟ ਹੈ।
ਸੋ ਟਿਮਿੰਸ ਓਨਟਾਰੀਓ। ਸੋ ਹਰ ਵੈਬਸਾਈਟ ਹੈ ਹਰ ਸ਼ਹਿਰ ਦੀ, ਉਹ ਸ਼ਹਿਰ ਦੇ ਅੰਦਰ ਜਾ ਕੇ ਤੁਸੀਂ ਦੇਖੋ, RNIP programme ਬਾਰੇ ਮੈਂਸ਼ਨਡ ਹੈ, ਉਹਦੀ ਐਲੀਜੀਬਿਲਟੀ ਮੈਂਸ਼ਨਡ ਹੈ। Are you in this city? Have you studied from this city? ਤੁਹਾਡੇ ਕੋਲ ਐਂਡੋਰਸਮੈਂਟ Letter ਹੈਗੀ ਹੈ ਕਿ ਨਹੀਂ ਹੈਗੀ ਹੈ? Are you extending your in this community? ਠੀਕ ਹੈ। Do you have recommendation letter before September 22 or after 23? Do you have employment in this city? Have you stayed in this community for 3 years continuously? Do you have NOC code A, B, O? Which NOC code, ਕੀ ਕਹਿੰਦੇ ਆ, ਸਾਡੇ ਕੋਲ ਹੈਗੀ ਹੈ? Have you studied 2 years full time in RNIP city? ਕਿਉਂਕਿ ਜੇ ਤੁਸੀਂ 2 ਸਾਲ ਪੜ੍ਹ ਲੈਂਦੇ ਹੋ, ਆਟੋਮੈਟਿਕਲੀ ਤੁਸੀਂ ਨੌਕ ਉੱਥੇ ਉਸ ਕਮਿਊਨਿਟੀ 'ਚ RNIP ਦੇ ਅੰਦਰ PR ਅਪਲਾਈ ਕਰਨ ਲਈ ਐਲੀਜੀਬਲ ਹੋ ਜਾਂਦੇ ਹੋ। Are you fulfilling the language requirements? So ਇਹ ਸਾਰੀਆਂ ਚੀਜ਼ਾਂ ਜਦੋਂ ਅਸੀਂ RNIP ਚ ਅਪਲਾਈ ਕਰਦੇ ਹਾਂ, ਉਹਨਾਂ ਦੀ ਵੈਬਸਾਈਟ ਤੇ ਜਾਂਦੇ ਹਾਂ, ਤਾਂ ਸਾਨੂੰ ਪਤਾ ਲੱਗ ਜਾਂਦਾ। ਸੋ ਨਾਰਥ ਬੇ ਇੱਕ Ontario, North Bay Ontario also comes under RNIP. So Ontario ਚ North Bay also comes under RNIP. ਫਿਰ Timmins also come under RNIP Ontario. On Sudbury ਚ Ontario ਚ also comes under RNIP. Sudbury ਚ ਕਾਲਜ ਹੈਗਾ ਕੈਂਬਰੀਅਨ ਕਾਲਜ, ਟਿਮਿੰਸ ਚ ਕਾਲਜ ਹੈਗਾ ਨਾਰਦਰਨ ਕਾਲਜ, ਫਿਰ ਨਾਰਥ ਬੇ ਚ ਕਾਲਜ ਹੈਗਾ ਕੈਨੇਡੋਰ ਕਾਲਜ। ਸੂ Saint Mary Ontario comes under RNIP. ਸੂ ਸੇਂਟ ਮੈਰੀ ਚ ਸੂ ਕਾਲਜ ਤੇ ਅਲਗੋਮਾ ਕਾਲਜ ਹੈਗਾ। Thunder Bay also comes under RNIP. So Thunder Bay, ਇਸ ਤੋਂ ਇਲਾਵਾ, ਸੋ ਇਹ ਸਾਰੇ ਓਨਟਾਰੀਓ ਦੇ ਸ਼ਹਿਰ ਹੈ। Brandon City comes under RNIP. Thunder Bay Confederation College ਹੈਗਾ ਐਂਡ ਬ੍ਰੈਂਡਨ ਚ ਬ੍ਰੈਂਡਨ University ਹੈਗੀ ਹੈ। ਫਿਰ Altona Manitoba comes under RNIP. Moose Jaw Saskatchewan comes under RNIP. Moose Jaw ਚ ਸਸਕੈਚੁਅਨ ਪੋਲੀਟੈਕਨਿਕ ਦਾ ਕੈਂਪਸ ਹੈਗਾ। ਅਲਬਰਟਾ ਚ ਕਲੇਅਰ ਸ਼ੋਮ ਕਰਕੇ ਜਗ੍ਹਾ, that comes under RNIP. Vernon British Columbia ਤੇ ਵੈਸਟ ਕੂਟਨੇ, ਜਿਹਦੇ ਚ ਟ੍ਰੇਲ, ਕੈਸਲਗਾਰ, ਰੌਸਲੈਂਡ, ਨੈਂਸਲ ਆ ਜਾਂਦਾ ਹੈ। ਸੈਲਕਰਿਕ ਕਾਲਜ ਹੈਗਾ ਇੱਥੇ, that comes under RNIP. So student, ਆਪਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਕਿਹੜੇ ਕਿਹੜੇ ਪ੍ਰੋਗਰਾਮਸ Canada 'ਚ ਹੈਗੇ ਆ। ਅਸੀਂ ਜਦੋਂ ਇੱਥੇ ਜਾਂਦੇ ਆ, ਹੁਣ ਥੋੜਾ ਜਿਹਾ ਸਾਨੂੰ ਐਜੂਕੇਟ ਹੋ ਕੇ ਜਾਣ ਦੀ ਲੋੜ ਹੈ, ਥੋੜਾ ਜਿਹਾ ਪੜ੍ਹ ਕੇ ਜਾਣ ਦੀ ਲੋੜ ਹੈ, ਥੋੜਾ ਜਿਹਾ ਧਿਆਨ ਰੱਖਣ ਦੀ ਲੋੜ ਹੈ ਕਿ ਕਿਹੜੇ ਸ਼ਹਿਰ 'ਚ ਹੁਣ ਆਪਾਂ ਜਾਣਾ ਹੈ ਔਰ ਜਿਹੜੇ ਸ਼ਹਿਰ 'ਚ ਅਸੀਂ ਜਾਈਏ, ਉੱਥੇ ਜਾ ਕੇ ਸਾਨੂੰ PR ਮਿਲੇ। ਸੋ ਸਾਰੀਆਂ ਚੀਜ਼ਾਂ ਦਾ ਸਾਨੂੰ ਖਿਆਲ ਰੱਖਣਾ ਪਏਗਾ ਫॉर, ਕੀ ਕਹਿੰਦੇ ਆ, Canada PR। ਔਰ Canada PR ਦੇ ਲੈਂਡਮਾਰਕ ਇਮੀਗ੍ਰੇਸ਼ਨ ਐਕਸਪਰਟ ਹੈ। ਸਾਡੀ ਟੀਮ Canada 'ਚ ਵੀ ਬੈਠੀ ਹੈ, ਇੰਡੀਆ 'ਚ ਵੀ ਬੈਠੀ ਹੈ। ਜੇ ਤੁਹਾਡੀ PR ਦੀ ਕੋਈ ਕੁਐਰੀ ਹੈਗੀ ਹੈ, ਤੁਸੀਂ ਸਪਾਊਸਲ PR ਕਰਾਉਣਾ ਚਾਹੁੰਦੇ ਹੋ, ਤੁਹਾਡੇ ਹਸਬੰਡ ਉੱਥੇ PR ਤੇ ਹੈ, ਤੁਹਾਡੀ ਵਾਈਫ ਉੱਥੇ PR ਤੇ ਹੈ, ਜਾਂ ਫਿਰ ਤੁਹਾਡੀ ਵਾਈਫ PR ਹੋ ਕੇ ਇੰਡੀਆ ਆਈ ਹੈ ਔਰ PR ਕਰਾਉਣਾ ਚਾਹੁੰਦੇ ਹੋ ਤੁਸੀਂ, ਤਾਂ ਸਪਾਊਸਲ PR 'ਚ ਅਸੀਂ ਡੀਲ ਕਰਦੇ ਹਾਂ। ਸਾਡੀ ਫੀਸ ਵੀ ਨੋਮੀਨਲ ਜਿਹੀ ਹੈਗੀ ਹੈ।
ਇਸ ਤੋਂ ਇਲਾਵਾ ਅਸੀਂ ਗੱਲ ਕਰੀਏ ਤਾਂ PNP 'ਚ ਤੁਸੀਂ ਆਪਣੀ ਫਾਈਲ ਲਗਾਉਣਾ ਚਾਹੁੰਦੇ ਹੋ, ਅਲਬਰਟਾ PNP, Saskatchewan PNP, ਜਾਂ ਤੁਸੀਂ Canada ਬੈਠੇ ਹੋ ਇਸ Time ਤੇ ਤੁਸੀਂ ਆਪਣੀ PR ਦੀ ਅਸੈਸਮੈਂਟ ਕਰਾਉਣਾ ਚਾਹੁੰਦੇ ਹੋ, so everything Landmark Immigration will do and at a very very reasonable cost, ਕਿਉਂਕਿ ਮੈਂ ਦੇਖਦਾ ਉੱਥੇ 10-10 ਹਜ਼ਾਰ ਡਾਲਰ ਮੰਗੀ ਜਾਂਦੇ ਬੱਚਿਆਂ ਤੋਂ, 3000 ਡਾਲਰ, 4000 ਡਾਲਰ, ਮਤਲਬ ਕਿ ਬਹੁਤ ਜ਼ਿਆਦਾ ਬੱਚਿਆਂ ਨੂੰ ਐਕਸਪਲੋਇਟ ਕੀਤਾ ਜਾ ਰਿਹਾ। ਸੋ ਉਸ ਲਈ ਅਸੀਂ ਤੁਹਾਨੂੰ ਪ੍ਰੋਪਰਲੀ ਗਾਈਡ ਕਰਾਂਗੇ। ਤੁਸੀਂ ਸਾਡੇ ਇੰਡੀਆ ਦੇ ਨੰਬਰ ਤੇ ਵੀ ਕਾਲ ਕਰ ਸਕਦੇ ਹੋ, ਸਾਡੇ Canada ਦੇ ਨੰਬਰ ਤੇ ਵੀ ਤੁਸੀਂ ਕਾਲ ਕਰ ਸਕਦੇ ਹੋ।
ਜਸਮੀਤ ਜੀ, ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਸ਼ੇਅਰ ਕੀਤੀ ਹੈ। ਮੈਂ ਬੜਾ ਇੱਕ ਸਿੰਪਲ ਜਿਹਾ ਪੁਆਇੰਟ ਪੁੱਛੂੰਗਾ। ਜਿਹੜਾ RNIP ਹੈ, ਇਹਦੇ ਤਹਿਤ ਤੁਸੀਂ ਹੁਣ ਫਰੈਸ਼ ਸਟੂਡੈਂਟਸ ਨੂੰ ਵੀ ਐਡਮਿਸ਼ਨ ਦਵਾ ਸਕਦੇ ਹੋ?
ਬਿਲਕੁਲ ਸਰ, ਬਿਲਕੁਲ ਸਰ। RNIP ਦੇ ਅੰਡਰ ਜਿਹੜੇ ਹੁਣ ਬੱਚੇ ਜਾਣਗੇ, ਸੂ ਸੈਂਟ ਮੈਰੀ, ਟਿਮਿੰਸ, ਸਡਬਰੀ, ਥੰਡਰ ਬੇ, ਨਾਰਥ ਬੇ, ਸੋ ਜਿਹੜੇ ਬੱਚੇ ਹੁਣ ਇੱਥੇ ਜਾਣਗੇ ਉਹਨਾਂ ਨੂੰ ਐਡਮਿਸ਼ਨ ਸੈਲਕਰਿਕ ਕਾਲਜ, ਬ੍ਰੈਂਡਨ University, ਸੋ ਜਿਹੜੇ ਵੀ ਬੱਚੇ ਹੁਣ ਜਾਣਾ ਚਾਹੁੰਦੇ ਨੇ, ਉਹ ਇਹਨਾਂ ਵਿੱਚ ਸਟੂਡੈਂਟਸ ਨੂੰ ਐਡਮਿਸ਼ਨ ਵੀ ਮਿਲੇਗੀ, ਫਿਰ 2 ਸਾਲ ਪੜ੍ਹਾਈ ਕਰਨ ਤੋਂ ਬਾਅਦ PR ਦੇ ਵੀ ਐਕਸਟਰਾ ਪੁਆਇੰਟ ਮਿਲਣਗੇ। ਔਰ ਜਦੋਂ ਬੱਚਾ 2 ਸਾਲ ਇਹੋ ਜਿਹੇ ਸ਼ਹਿਰ 'ਚ ਰਹਿ ਲੈਂਦਾ ਜਿਹੜੇ ਆਲਰੇਡੀ ਜਿਹਨੂੰ ਕਹਿੰਦੇ ਆ ਸਮਾਲ ਕਮਿਊਨਿਟੀਜ਼ ਹੈਗੀਆਂ, ਉੱਥੇ ਬੱਚੇ ਨੂੰ ਫਿਰ Job ਵੀ ਮਿਲ ਜਾਂਦੀ ਹੈ and everything is available there.
ਬਿਲਕੁਲ ਜੀ। ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਜਸਮੀਤ ਜੀ ਨੇ ਸ਼ੇਅਰ ਕੀਤੀ ਹੈ। 90413 90412 ਔਰ ਸਕਰੀਨ ਤੇ WhatsApp number ਆ ਰਿਹਾ ਹੈ 9041096100। ਸਾਰੇ ਸਟੂਡੈਂਟਸ ਜਿਹੜੇ RNIP ਦੇ ਅੰਡਰ ਵੀ ਐਡਮਿਸ਼ਨ ਲੈਣਾ ਚਾਹੁੰਦੇ ਨੇ ਓਨਟਾਰੀਓ ਦੇ Colleges 'ਚ, Public Colleges 'ਚ, ਤੁਸੀਂ ਆਪਣਾ ਪ੍ਰੋਫਾਈਲ WhatsApp ਕਰੋ। ਭਾਟੀਆ ਸਾਹਿਬ, ਕੋਈ ਜਦੋਂ RNIP ਦੇ ਅੰਡਰ ਕੋਈ ਐਡਮਿਸ਼ਨ ਤੁਸੀਂ ਕਰਾਉਂਦੇ ਹੋ, ਕੀ ਰਿਕੁਆਇਰਮੈਂਟਸ ਤਾਂ ਉਹੀ ਨੇ ਜੋ ਪੁਰਾਣੀਆਂ ਨੇ ਜਾਂ ਥੋੜੀ ਬਹੁਤੀ ਰਿਲੈਕਸੇਸ਼ਨ ਨੇ ਜਾਂ ਜ਼ਿਆਦਾ ਸਖਤੀ ਹੈ?
ਸਰ, ਰਿਕੁਆਇਰਮੈਂਟਸ ਤਾਂ ਉਹੀ ਹੈ, ਪਰ ਕੀ ਕਹਿੰਦੇ ਹੁਣ Colleges ਥੋੜਾ ਜਿਹਾ ਸਖਤੀ ਵਰਤਣ ਲੱਗ ਗਏ ਨੇ, ਕਿਉਂਕਿ Colleges ਨੂੰ ਪਤਾ ਲੱਗ ਗਿਆ ਕਿ ਬੱਚੇ ਉੱਥੇ ਆ ਕੇ ਜਿਹੜੇ ਬੱਚੇ ਚੇਂਜ ਕਰ ਲੈਂਦੇ ਆ ਜਾਂ ਇਸ ਚੀਜ਼ ਨੂੰ ਦੇਖਦੇ ਆ, ਤਾਂ ਹੁਣ ਕਾਫੀ ਸਾਰੇ Colleges ਕਾਫੀ ਕੀ ਕਹਿੰਦੇ ਆ ਸਟੂਡੈਂਟਸ ਨੂੰ ਅਸੀਂ ਕਹੀਏ ਤਾਂ ਵੈਰੀਫਾਈ ਕਰਨ ਲੱਗ ਗਏ ਆ, ਉਹਨਾਂ ਦੀ ਬੈਕਗ੍ਰਾਉਂਡ ਹਿਸਟਰੀ ਚੈੱਕ ਕਰਨ ਲੱਗ ਗਏ ਨੇ। ਸੋ ਸਟੂਡੈਂਟਸ ਹੁਣ ਇੱਕ ਬਾਰਡਰ ਪਾਸ ਕਰਕੇ ਸੌਫਟਵੇਅਰ ਵੀ ਹੈਗਾ ਜਿਹੜੇ ਬਹੁਤ ਸਾਰੇ Colleges ਹੁਣ ਲਿਆਉਣ ਦੀ ਗੱਲ ਕਰ ਰਹੇ ਨੇ। ਬਾਰਡਰ ਪਾਸ ਇੱਕ ਸੌਫਟਵੇਅਰ ਹੋਏਗਾ ਜਿਹੜਾ ਅਸੈਸ ਕਰੇਗਾ ਕਿ ਬੱਚਾ ਜੈਨੂਇਨ ਹੈ ਕਿ ਨਹੀਂ ਜੈਨੂਇਨ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਪ੍ਰੋਵਿੰਸ਼ੀਅਲ ਅਟੈਸਟੇਸ਼ਨ Letter ਜੇ ਕਾਲਜ ਨੇ ਇੱਕ ਵਾਰੀ ਇਸ਼ੂ ਕਰਤੀ ਤਾਂ ਉਹ ਦੁਬਾਰਾ ਯੂਜ਼ ਨਹੀਂ ਹੋ ਸਕਦੀ। ਸੋ ਇਸ ਲਈ ਕਾਫੀ ਸਾਰੇ Colleges ਹੁਣ ਕਾਫੀ ਜ਼ਿਆਦਾ ਜਿਹਨੂੰ ਕਹਿੰਦੇ ਨੇ ਔਰ ਕੀ ਕਹਿੰਦੇ ਚੈੱਕ ਕਰਨ ਲੱਗ ਗਏ ਨੇ ਕਿ ਕਿਹੜੇ ਕੀ ਕਹਿੰਦੇ ਕਿਹੜੇ ਬੱਚੇ ਨੂੰ ਹੁਣ Offer ਦੇਣੀ ਹੈ ਜਾਂ ਪਹਿਲ ਦੇਣੀ ਹੈ।
ਬਿਲਕੁਲ। ਸੋ ਇਸ ਕਰਕੇ ਜੈਨੂਇਨ ਸਟੂਡੈਂਟਸ ਨੇ ਜਿਹੜੇ, ਉਹਨਾਂ ਦੇ ਲਈ ਤਾਂ ਚਾਂਸ ਹੈ। ਸੋ ਜੈਨੂਇਨ ਸਟੂਡੈਂਟਸ ਨੇ ਜਿਹੜੇ, ਉਹ ਜਸਮੀਤ ਜੀ ਨੂੰ ਸੰਪਰਕ ਕਰ ਸਕਦੇ ਨੇ। ਮੈਂ ਫਿਰ ਇੱਕ ਵਾਰ ਦੱਸ ਦਵਾਂ, ਤੁਸੀਂ ਲਾਈਵ ਕਾਲ ਕਰ ਸਕਦੇ ਹੋ, ਮੋਹਾਲੀ ਆਫਿਸ ਜਸਮੀਤ ਜੀ ਨੂੰ ਮਿਲ ਸਕਦੇ ਹੋ। ਤੁਸੀਂ ਇੰਡੀਆ ਦੇ ਕਿਸੇ ਵੀ ਹਿੱਸੇ 'ਚੋਂ ਆਨਲਾਈਨ ਫਾਈਲ ਮੂਵ ਕਰ ਸਕਦੇ ਹੋ। ਆਪਣੀ ਪ੍ਰੋਫਾਈਲ ਸਭ ਤੋਂ ਪਹਿਲਾਂ WhatsApp ਕਰੋ 9041096100 ਔਰ ਨੰਬਰ ਨੋਟ ਕਰ ਲਓ ਤੁਸੀਂ 9041390412। ਤੁਸੀਂ ਹੁਣ ਵੀ ਟੈਲੀਫੋਨ ਕਾਲ ਕਰ ਸਕਦੇ ਹੋ। ਜਸਮੀਤ ਜੀ ਦੇ ਕੋਲੇ ਤੁਹਾਡਾ ਪ੍ਰੋਫਾਈਲ ਔਰ ਤੁਹਾਡੇ ਕਾਲਸ ਨੇ ਜਿਹੜੇ, ਉਹ Direct ਰਿਸੀਵ ਹੋਣਗੇ।